ਨਹੀਂ, ਉਹ ਵਾਲੇ ਤਾਂ ਊਂ ਵੈਸੇ।
ਉਹ ਇੰਨੇ ਬੰਦੇ ਆਓ।
ਅਸੀਂ ਜੀ ਕੱਲ੍ਹ ਮਾਸੀ ਦੇ ਮੁੰਡੇ ਦੀ ਮੈਰਿਜ ਸੀਗੀ, ਸ਼ਗਨ ਪਾਉਣ ਗਏ ਸੀ ਸਿਰਫ ਡੇਢ ਘੰਟੇ ਲਈ। ਬੜੀ ਬੇਟੀ ਦਾ ਜਿਹਦੀ ਮੈਰਿਜ ਸੀ, ਉਹਨੂੰ ਘਰ ਛੱਡ ਕੇ ਗਏ ਹਾਂ, ਕਹਿ ਕੇ ਗਏ ਹਾਂ ਵੀ ਓਪਰੇ ਬੰਦੇ ਨੂੰ ਕਿਸੇ ਕੋਈ ਗੱਲਬਾਤ ਨਹੀਂ ਕਰਨੀ। ਅਸੀਂ ਗਿਆਰਾਂ ਵਜੇ ਗਏ ਹਾਂ ਉਰੋਂ, ਸਵਾ ਗਿਆਰਾਂ ਵਜੇ, ਡੇਢ ਵਜੇ ਨੂੰ ਵਾਪਸ ਜਦ ਇੱਕ ਵਜੇ ਨੂੰ ਤੁਰੇ ਹਾਂ, ਫੋਨ ਕਰਦੇ ਰਹੇ, ਫੋਨ ਨਾ ਚੱਕਿਆ। ਜਦ ਵਾਪਸ ਘਰੇ ਆਏ ਤਾਂ ਗੇਟ ਖੁੱਲ੍ਹਾ ਸੀ ਅਤੇ ਕੁੜੀ ਇੱਧਰ ਕੋਠੀਏ 'ਚ ਡਿੱਗੀ ਪਈ ਸੀ। ਉਹਨੂੰ ਉਠਾ ਲਿਆ ਅਤੇ ਵਾਈਫ ਅੰਦਰ ਗਈ ਤਾਂ ਜਦ ਦੇਖਿਆ ਖਿਲ ਰਿਹਾ ਸਭ ਕੁਛ ਇਹ ਤੋਂ ਜੱਡ ਪਿਆ ਸੀ।
ਕੀ ਦੱਸਿਆ ਲੜਕੀ ਨੇ ਜਿਹੜੇ?
ਲੜਕੀ ਨੇ ਤਾਂ ਇਹੀ ਦੱਸਿਆ, ਕਹਿੰਦੀ ਵੀ ਤਿੰਨ ਲੜਕੇ ਆਏ ਨੇ, ਇੱਥੋਂ ਹੀ ਉਹਨੇ ਖੜ੍ਹ ਕੇ ਗੱਲਬਾਤ ਕਰੀ ਵੀ ਕੀ ਚਾਹੀਦਾ। ਉਹ ਕਹਿੰਦੇ ਵੀ ਅਸੀਂ ਪਾਈਪ ਲਾਈਨ ਵਾਲੇ ਹਾਂ, ਵੀ ਅਸੀਂ ਕਨੈਕਸ਼ਨ ਦੇਣਾ ਹੈ। ਉਹ ਕਹਿੰਦੇ ਵੀ ਡੈਡੀ ਹੈ ਨਹੀਂ ਘਰੇ, ਵੀ ਅਸੀਂ ਕੁਛ ਨਹੀਂ ਕਰਾਉਣਾ। ਅਤੇ ਉਹ ਇੰਨੇ ਨੂੰ ਜਦੋਂ ਉਹਨੇ ਮੂੰਹ ਘੁਮਾਇਆ, ਉਹਨਾਂ ਨੇ ਛਾਲ ਅੰਦਰ ਮਾਰੀ, ਅੰਦਰ ਮਾਰਦੀ ਸਾਰੇ ਪਤਾ ਨਹੀਂ ਕੀ ਪਾਇਆ ਮੂੰਹ 'ਤੇ ਕੀ ਨਹੀਂ, ਕੁੜੀ ਬੇਹੋਸ਼ ਹੋ ਗਈ। ਕੁੱਤਾ ਸਾਡੇ ਪਿੱਟ ਬੁੱਲ, ਇਹਨੂੰ ਕੋਈ ਬ੍ਰੈਡ ਬੁੱਡ ਪਾਏ, ਕੁੱਤਾ ਵੀ ਕੱਲ੍ਹ ਦੇ ਬੋਲੇ ਨਹੀਂ ਹੈਗੇ।
ਤੁਸੀਂ ਘਰੋਂ ਕਿੰਨੇ ਵਜੇ ਗਏ ਤੇ ਕਿੰਨੇ ਵਜੇ ਵਾਪਸ ਆਏ ਘਰੇ?
ਅਸੀਂ ਗਿਆਰਾਂ ਦਸ 'ਤੇ ਗਏ ਹਾਂ, ਅਸੀਂ ਡੇਢ ਵਜੇ ਉਰੇ ਆ ਗਏ।
ਡੇਢ ਵਜੇ। ਤਾਂ ਕੀ ਦੇਖਿਆ ਘਰ ਦਾ ਕਿਸ ਤਰ੍ਹਾਂ ਮਾਹੌਲ ਸੀ?
ਹਾਂ ਜੀ। ਘਰ ਦਾ ਘਰ ਦਾ ਗਏ ਸਹੀ ਆ, ਆਉਂਦੇ ਨੂੰ ਸਾਰਾ ਚੀਜ਼ ਪੱਟੀ ਪਈ ਸੀ, ਕੋਈ ਚੀਜ਼ ਆਏ ਨਹੀਂ ਸੀ ਵੀ ਜਿਹੜੀ ਚੀਜ਼ ਨਹੀਂ ਪੱਟੀ ਹੋਵੇ।
ਤੇ ਵਿਆਹ ਵੀ ਰੱਖਿਆ ਹੋਇਆ ਕਹਿੰਦੇ।
ਵਿਆਹ ਰੱਖਿਆ ਜੀ ਕੱਲ੍ਹ ਨੂੰ, ਪਰਸੋਂ ਨੂੰ ਸਤਾਈ ਤਰੀਕ ਦੀ ਜਾਗੋ, ਉਨੱਤੀ ਤਰੀਕ ਦੇ ਆਨੰਦ ਨੇ।
ਜਦੋਂ ਤੁਸੀਂ ਗਏ ਹੋਏ ਸੀ ਕਿ ਤੁਹਾਡੇ ਆਲੇ ਦੁਆਲੇ ਸੁੰਨਸਾਨ ਸੀਗੇ, ਉੱਥੇ ਕੋਈ ਤੁਹਾਨੂੰ ਲੱਗਦਾ ਲੋਕ ਰਹਿੰਦੇ ਸੀ?
ਕੋਈ ਨਹੀਂ, ਆਲੇ ਦੁਆਲੇ ਸੁਨਸਾਨ ਸੀ। ਇੱਧਰ ਆਲੂ ਪੱਟ ਰਹੇ ਸੀ ਮੁੰਡੇ, ਇੱਧਰ ਲੇਜ਼ਰ ਕਰਾ ਚੱਲ ਰਿਹਾ ਸੀ, ਕੋਈ ਐਡਾ ਹੈ ਨਹੀਂ ਸੀ। ਅੱਗੇ ਵੀ ਜਾਂਦੇ ਹਾਂ, ਬਹੁਤ ਵਾਰ ਜਾਂਦੇ ਹਾਂ, ਰੋਜ਼ ਜਾਂਦੇ ਹਾਂ, ਕਦੇ ਕਿਵੇਂ ਕਦੇ ਕਿਵੇਂ।
ਪਹਿਲਾਂ ਵੀ ਕੋਈ ਗੈਸ ਦੇ ਨਾਂ 'ਤੇ ਘਰੇ ਕਦੇ ਕੋਈ ਆਇਆ ਇਸ ਤਰ੍ਹਾਂ ਗੈਸ ਨੂੰ?
ਪਹਿਲਾਂ ਜਦ ਪਾਈਪਲਾਈਨ ਪਾਈ ਆ, ਜਦ ਆਉਂਦੇ ਆਉਂਦੇ ਰਹੇ ਨੇ ਉਹ ਟੋਪੀਆਂ ਟਾਪੀਆਂ ਵਾਲੇ, ਉਹਨਾਂ ਦੀ ਪਛਾਣ ਆ। ਇਹ ਅਣਪਛਾਤੇ ਬੰਦੇ ਸੀ।
ਤੇ ਕਿੰਨੇ ਕੁ ਜਾਣੇ ਸੀਗੇ ਉਹ?
ਇਹ ਤਿੰਨ ਜਾਣੇ ਸੀਗੇ,
ਤੇ ਕਿਸ ਤਰ੍ਹਾਂ ਸੀ, ਸਰਦਾਰ ਸੀ, ਰੋਡੇ ਸੀ ਜਾਂ ਕਿਸ-
ਮੌਨੇ ਸੀਗੇ ਤਿੰਨੇ ਜਾਣੇ। ਇੱਕ ਬੰਦੇ ਨੇ ਗੱਲ ਨਹੀਂ ਬੇਟੀ ਨਾਲ ਕਰੀ, ਉਹਨੇ ਸਾਰਾ ਮੂੰਹ ਆਪਣਾ ਗੁਲਾਬ ਨਾਲ ਢੱਕਿਆ ਹੋਇਆ ਸੀ। ਦੋ ਮੁੰਡਿਆਂ ਨੇ ਗੱਲ ਕਰੀ।
ਕਿੰਨੇ ਕਿੰਨੇ ਕੀਮਤ ਦੀ ਲੁੱਟ ਹੋਈ ਹੈ ਤੁਹਾਡੇ ਹਿਸਾਬ?
ਕੀਮਤ ਸੀ ਦਸ ਕੁ ਤੋਲੇ ਸੋਨਾ ਦੀ, ਅੱਠ ਨੌ ਦਸ ਤੋਲੇ ਕੈਸ਼ ਸੀ, ਡੇਢ ਲੱਖ ਰੁਪਏ।
ਜਿਹੜਾ ਦਸ ਤੋਲੇ ਸੋਨਾ ਸੀ, ਉਹ ਲੜਕੇ ਦੇ ਵਿਆਹ ਵਾਸਤੇ ਬਣਾ ਕੇ ਰੱਖਿਆ?
ਆ ਆਏ ਆ ਜੀ, ਜਿਵੇਂ ਮਗਰੋਂ ਪਾਇਆ ਹੋਇਆ ਤੇ ਸਾਨੂੰ ਪਾਇਆ ਤੇ ਕੁਛ ਬਣਾਇਆ, ਹੌਲੀ ਹੌਲੀ ਬਣਾ ਕੇ ਟੁੰਬਾ ਬਣਾ ਕੇ ਲੜਕੀ ਨੂੰ ਮੈਂ ਪਾਉਣੀਆਂ ਸੀ।
ਮੇਰੇ ਅਸੀਂ ਗਏ ਹੋਏ ਸੀ ਫੰਕਸ਼ਨ 'ਤੇ, ਆਉਂਦਿਆਂ ਨੂੰ ਸਾਡੀ ਬੇਟੀ ਤੇ ਬੇਹੋਸ਼ ਕਰਕੇ ਰੱਖੀ ਹੋਈ ਸੀ ਉਹਨਾਂ ਨੇ ਅਤੇ ਕਹਿੰਦੇ ਵੀ ਪਾਈਪ ਲਾਈਨ ਪਾਉਣ ਵਾਲੇ ਹਾਂ ਅਸੀਂ, ਅੰਦਰ ਛਾਲ ਮਾਰ ਕੇ ਆਏ ਹਾਂ। ਕੋਈ ਇਹੋ ਜਿਹੀ ਜ਼ਹਿਰੀਲੀ ਚੀਜ਼ ਸੰਘਾਤੀ ਆ ਕੇ ਚੱਕੀ ਅਸੀਂ ਤਾਂ। ਜਦੋਂ ਅਸੀਂ ਅੰਦਰ ਵੜੇ ਤਾਂ ਸਾਡੇ ਕੁਛ ਵੀ ਨਹੀਂ ਸੀਗਾ ਅੰਦਰ, ਸਭ ਫੋਲਿਆ ਪਿਆ ਸੀ।
ਕੋਈ ਜਿੰਦੇ ਵੀ ਤੋੜੇ ਕੁਛ ਉਹਨਾਂ ਨੇ ਅੰਦਰੋਂ ਜਾਂ
ਹਾਂਜੀ, ਲੋਕ ਤੋੜਿਆ ਅਲਮਾਰੀ ਦਾ, ਜੋ ਮੇਰਾ ਗੋਲਡ ਪਿਆ ਸੀ ਸਾਰਾ ਲੈ ਗਏ ਨਾ, ਵਿੱਚ ਨਾਲ ਕੈਸ਼ ਵੀ ਲੈ ਗਏ।
ਤੁਹਾਡਾ ਕੋਲ ਵੀ ਨਾਲ ਲੈ ਕੇ ਚੱਲੇ?
ਹਾਂਜੀ, ਮੇਰਾ ਵੀ ਨਾਲ ਇਕੱਠਾ ਇੱਕ ਲੋਕ 'ਚ ਰੱਖਿਆ ਹੋਇਆ ਸੀ ਸਾਡਾ।
ਕਿ- ਕਿੰਨਾ ਗੋਲਡ ਹੋਊ?
ਦਸ ਤੋਲੇ ਸੀਗਾ, ਡੇਢ ਲੱਖ ਰੁਪਈਆ ਸੀ ਆਪਣਾ।
ਤੇ ਵਿਆਹ ਵਾਸਤੇ ਰੱਖਿਆ ਹੋਇਆ ਸੀ।
ਹਾਂਜੀ, ਵਿਆਹ ਵਾਸਤੇ ਰੱਖਿਆ, ਪਰਸੋਂ ਨੂੰ ਆਪਣੀ ਬੇਟੀ ਦਾ ਵਿਆਹ।
ਤੁਸੀਂ ਕਿਵੇਂ ਦੇਖਦੇ ਪਏ ਜੀ, ਪਰਸੋਂ ਵੀ ਵਿਆਹ ਰੱਖਿਆ ਹੋਇਆ ਸੀ ਜਿਹੜਾ ਜਿਹੜੀ ਜੋ ਮਤਲਬ ਕਹਿ ਸਕਦੇ ਆਪਾਂ ਘਟਨਾ ਵਾਪਰੀ ਹੈ, ਤੁਸੀਂ ਇੱਕ ਕੁੜੀ ਦੇ ਮਾਤਾ ਹੋ, ਕਿਵੇਂ ਦੇਖਦੇ ਹੋ?
ਹਾਂਜੀ। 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 ਅਸੀਂ ਦੇਖਦੇ ਹਾਂ ਵੀ ਹੁਣ ਕੀ ਕਰ ਸਕਦੇ ਹਾਂ, ਸਾਡੇ ਕੋਲ ਤਾਂ ਕੁਛ ਨਹੀਂ ਹੈਗਾ ਇਸ ਟਾਈਮ। ਤੇ ਇੱਕ ਬਸ ਬੇਨਤੀ ਹੋ ਸਾਡੀ ਤਾਂ ਜੋ ਹੈਲਪ ਕਰੀ ਜਾਵੇ।
ਮੈਨੂੰ ਤਾਂ ਜਦੋਂ ਇਹ ਵਾਪਸ ਆਏ ਨੇ ਡੇਢ ਵਜੇ ਜੀ, ਮੈਂ ਮੈਨੂੰ ਵੀ ਉੱਧਰ ਮੈਂ ਆਪਣੇ ਰੂਮ 'ਚ ਪਿਆ ਸੀ ਦੂਏ ਘਰ, ਮੈਨੂੰ ਵੀ ਨਹੀਂ ਕੋਈ ਆਵਾਜ਼ ਆਈ ਨਾ ਕੋਈ ਉਹ। ਜਦੋਂ ਇਹ ਆਏ ਨੇ ਜਾਂ ਰੌਲਾ ਪਿਆ ਫੇਰ ਮੈਨੂੰ ਆਵਾਜ਼ ਆਈ, ਫੇਰ ਮੈਂ ਉੱਠ ਕੇ ਆਇਆ ਜੀ।
ਘਰ 'ਚ ਪਹਿਲਾਂ ਵਿਆਹ ਸੀ?
ਪਹਿਲਾਂ ਵਿਆਹ ਸੀ ਜੀ, ਚਾਵਾਂ ਨਾਲ ਕਰਨਾ ਸੀ ਜੀ।
ਤੁਸੀਂ ਮਾਮਾ ਜੀ ਹੋ ਬੇਟੀ ਦੇ?
ਤਾਇਆ ਜੀ।
ਤਾਏ ਜੀ।
ਹੂੰ।
ਜਿਹੜੇ ਭਤੀਜੀ ਦਾ ਵਿਆਹ ਰੱਖਿਆ ਹੋਇਆ ਸੀ, ਸਮਾਨ ਬਣਾ ਕੇ ਰੱਖਿਆ ਹੁੰਦਾ, ਤੇ ਇਹੀ ਜੀ ਘਟਨਾ ਵਾਪਰ ਜਾਂਦੀ, ਕਿਵੇਂ ਤੁਹਾਨੂੰ?
ਹਾਂ ਜੀ ਹਾਂ। ਸਮਾਨ ਹਾਂ ਜੀ। ਦੁੱਖ ਲੱਗਦਾ ਜੀ ਬਹੁਤ।
ਤੁਸੀਂ ਦੇਖੋ ਜੀ, ਤੁਹਾਡੇ ਅੱਖਾਂ 'ਚ ਪਾਣੀ ਵੀ ਆ ਰਿਹਾ, ਬੱਚੀ ਦਾ ਵਿਆਹ ਹੋਵੇ ਤਾਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਹਾਂ ਜੀ। ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਆ, ਮੁਲਜ਼ਮ ਫੜੇ ਜਾਣ ਜੀ, ਉਹਨਾਂ 'ਤੇ ਬਣਦੀ ਕਾਰਵਾਈ ਕਰੀ ਜਾਵੇ।
ਜਿਵੇਂ ਦੱਸਿਆ ਉਹਨਾਂ ਦੇ ਕੁੜੀ ਦੇ ਮਾਤਾ ਜੀ ਨੇ ਕਿ ਜੋ ਸੋਨਾ ਬਣਾ ਕੇ ਰੱਖਿਆ ਸੀ, ਉਹਨਾਂ ਦਾ ਖੁਦ ਦਾ ਸੋਨਾ ਉਹ ਲੈ ਕੇ ਜਾ ਚੋਰ ਲੁੱਟ ਕੇ ਲੈ ਗਏ।
ਹਾਂ ਜੀ ਹਾਂ।
ਕੁੜੀ ਦੇ ਵਿਆਹ ਦੇ ਗਹਿਣੇ ਵੀ?
ਵਿ- ਵਿਆਹ ਦੇ ਵੀ ਗਹਿਣੇ ਸੀ, ਸਾਰਾ ਹੀ ਇਕੱਠਾ ਪਿਆ ਸੀ, ਡੇਢ ਲੱਖ ਰੁਪਈਆ ਸੀ, ਉਹ ਸਭ ਕੱਢ ਕੇ ਲੈ ਗਏ ਜੀ, ਪੇਟੀਆਂ, ਤਾਲੇ, ਅਲਮਾਰੀ ਤੋੜ ਕੇ ਜੀ ਸਭ ਕੁਛ।
ਅਸੀਂ ਉਹਦੇ ਸੰਬੰਧ ਜੋ ਹੈਗਾ ਉਹਨਾਂ ਨਾਲ ਪਰਚਾ ਦਰਜ ਕਰ ਦਿੱਤਾ। ਇਹ ਅਸਲ 'ਚ ਗਿਆਰਾਂ ਕੁ ਵਜੇ ਦੇ ਕਰੀਬ ਚੋਰੀ ਹੋਈ ਹੈ। ਉਹ ਜਿਹੜਾ ਮਾਲਕ ਸੰਦੀਪ ਤੇ ਉਹਦੀ ਮਿਸਿਜ ਨਾ ਆਪਣੇ ਰਿਸ਼ਤੇਦਾਰੀ 'ਚ ਸ਼ਗਨ ਦੇਣ ਗਏ ਸੀਗੇ। ਲੜਕੀ ਘਰੇ ਸੀ, ਤਿੰਨ ਬੰਦੇ ਆਏ, ਉਹਨਾਂ ਨੇ ਆਵਾਜ਼ ਮਾਰ ਕੇ ਉਹਨਾਂ ਨੂੰ ਪੁੱਛਿਆ ਵੀ ਅਸੀਂ ਗੈਸ ਦਾ ਕਨੈਕਸ਼ਨ ਦੇਣ ਵਾਲੇ ਹਾਂ। ਜਦੋਂ ਉਹਨਾਂ ਨੇ ਲੜਕੀ ਨੇ ਗੇਟ ਨਾ ਖੋਲ੍ਹਿਆ ਤਾਂ ਉਹ ਕੰਧ ਟੱਪ ਕੇ ਅੰਦਰ ਜਾ ਵੜੇ ਤੇ ਲੜਕੀ ਇੱਕ ਸਾਈਡ ਤੇ ਬਹਿ ਗਈ ਜਾ ਕੇ ਤੇ ਉਹ ਚੋਰੀ ਕਰਕੇ ਲੈ ਗਏ।
ਇੱਕ ਦੱਸਿਆ ਇਹ ਵੀ ਜਾ ਰਿਹਾ ਵੀ ਕੁਛ ਲੜਕੀ ਨੂੰ ਸੁਭਾਤਾ ਤੇ ਕੁੱਤਿਆਂ ਨੂੰ ਵੀ ਕੁਛ ਖਿਲਾਤਾ ਬਣ ਤੇ ਲੱਗਿਆ ਪਤਾ ਜੀ?
ਹਾਂ ਜੀ, ਉਹਨਾਂ ਦੇ ਰੱਖੇ ਹੋਏ ਨੇ ਕੁੱਤੇ। ਉਹ ਕਹਿੰਦੇ ਜੀ ਬ੍ਰੈਡ ਪਏ ਸੀ, ਜਦੋਂ ਉਹਨਾਂ ਦੇ ਮਾਲਕ ਨੇ ਆ ਕੇ ਸੰਦੀਪ ਨੇ ਦੇਖਿਆ ਤਾਂ ਬ੍ਰੈਡ ਪਏ ਸੀਗੇ। ਉਹਨੂੰ ਸ਼ੱਕ ਆ ਵੀ ਉਹਨਾਂ ਨੇ ਕੁੱਤਿਆਂ ਨੂੰ ਕੋਈ ਬ੍ਰੈਡ ਵਗੈਰਾ ਪਾਏ ਨੇ, ਜਿਸ ਕਰਕੇ ਕੁੱਤੇ ਬੋਲੇ। ਓਕੇ।
ਕੀ ਕੀ ਲੈ ਗਏ ਨੇ ਉੱਥੋਂ ਤੱਕ ਚੋਰੀ ਕਰਕੇ?
ਤਕਰੀਬਨ ਉਹਨਾਂ ਦੇ ਕੈਸ਼ ਲੈ ਕੇ ਗਏ ਨੇ ਕੁਛ, ਜਿਹੜਾ ਲੜਕੀ ਦਾ ਸਮਾਨ ਤਿਆਰ ਕੀਤਾ ਹੋਇਆ ਸੀ ਸੋਨਾ ਵਗੈਰਾ ਉਹ ਲੈ ਗਏ ਨੇ, ਉਹ ਅਜੇ ਦੱਸ ਰਹੇ ਨੇ। ਉਹ ਤੋਂ ਬਾਅਦ ਅਸੀਂ ਜੋ ਅਗਲੀ ਕਾਰਵਾਈ ਹੋਊਗੀ ਕਰ ਰਹੇ ਹਾਂ।
ਤੇ ਉਹ ਜਿਹੜੇ ਤਿੰਨ ਬੰਦੇ ਆਏ ਸੀ, ਕੋਈ ਸੀਸੀਟੀਵੀ ਕੈਮਰਾ ਕਿਸੇ ਪਾਸੇ ਪਤਾ ਲੱਗਿਆ?
ਨਹੀਂ, ਉਹ ਖੇਤਾਂ 'ਚ ਘਰ ਨੇ ਉਹਨਾਂ ਦੇ, ਘੱਟੋ ਘੱਟ ਪਿੰਡ ਤੋਂ ਦੋ ਕਿਲੋਮੀਟਰ ਦੇ ਕਰੀਬ ਨੇ, ਜਿਸ ਕਰਕੇ ਉੱਥੇ ਆਲੇ ਦੁਆਲੇ ਕੋਈ ਵੀ ਸੀ ਸੀ ਟੀ ਵੀ ਕੈਮਰਾ ਨਹੀਂ ਲੱਗਿਆ ਹੋਇਆ।
ਸ਼ੱਕ ਦੇ ਆਧਾਰ ਤੇ ਵੀ ਪੁਲਿਸ ਨੇ ਇਸ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ।
ਨਹੀਂ, ਅਜੇ ਕੋਈ ਨਹੀਂ ਹੋਈ ਗ੍ਰਿਫਤਾਰੀ, ਨਾ ਹੀ ਰਾਉਂਡ ਅਪ ਹੋਇਆ, ਲੇਕਿਨ ਇਹ ਹੈ ਵੀ ਪੁਲਿਸ ਕਰ ਰਹੀ ਹੈ ਕਾਰਵਾਈ, ਤਫਤੀਸ਼ ਜਾਰੀ ਹੈ, ਜਲਦੀ ਫੜ ਲਵਾਂਗੇ।
ਕੁਛ ਪਤਾ ਲੱਗਿਆ ਕਿਸ ਚੀਜ਼ ਤੇ ਆਏ ਸੀ, ਕਿਵੇਂ ਆਏ ਸੀ, ਕੋਈ ਕੀਤਾ ਘਰ?
ਖੇਤਾਂ ਦੇ ਵਿੱਚ ਜੀ ਉਹ ਲੰਘ ਕੇ ਆਏ ਨੇ ਉਹ, ਕਿਉਂਕਿ ਜੋ ਲੜਕੀ ਦੇ ਦੱਸਣ ਮੁਤਾਬਕ ਉਹਨਾਂ ਦੀਆਂ ਜਿਹੜੇ ਲੋਰਾਂ ਪਾਈਆਂ ਸੀ ਗਿੱਲੀਆਂ ਸੀਗੀਆਂ।